ਫਰੀਦਕੋਟ ਪੁਲਿਸ ਵੱਲੋਂ ਪ੍ਰਭੂ ਦੇਸਵਾਲ ਗੈਂਗ ਦੇ ਤਿੰਨ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ SSP ਪ੍ਰਗਿਆ ਜੈਨ ਨੇ ਦੱਸਿਆ ਕਿ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ। ਇੱਕ ਵਿਅਕਤੀ ਜੋ ਕਿ ਮੋਟਰਸਾਈਕਲ ਤੇ ਆ ਰਿਹਾ ਸੀ, ਉਸਨੇ ਪੁਲਿਸ ਨੂੰ ਦੇਖ ਕੇ ਪੁਲਿਸ ਉੱਪਰ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਵਿੱਚ ਪੁਲਿਸ ਵੱਲੋਂ ਚਲਾਈ ਗੋਲੀ ਦੌਰਾਨ ਗੈਂਗਸਟਰ ਦੇ ਗੋਲੀਆਂ ਲੱਗੀਆਂ, ਜ਼ਖਮੀ ਹੋ ਗਿਆ, ਜਿਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਦੇ ਕਬਜ਼ੇ ਵਿੱਚੋਂ ਗੋਲੀ ਸਿੱਕਾ ਵੀ ਬਰਾਮਦ ਕੀਤਾ ਗਿਆ ਹੈ।
ਤੇ ਸਾਡਾ ਜਿਹੜਾ ਇੱਕ ਹਫਤੇ ਦਾ ਆਪਰੇਸ਼ਨ ਸੀ, ਉਹਦੇ ਵਿੱਚ ਕੱਲ ਦੋ ਬੰਦੇ ਅਰੈਸਟ ਹੋਏ, ਐਕਿਊਜ਼ਡ ਸੀਗੇ, ਜਿਹਦੇ 'ਚ ਇੱਕ ਬਲਜੀਤ ਸਿੰਘ ਕੱਦੂ ਔਰ ਇੱਕ ਸਨੀ ਨਾਮ ਕਾ ਬੰਦਾ ਅਰੈਸਟ ਹੋਇਆ, ਜਿਹੜੇ ਦੋਨੋਂ ਹੀ ਕੋਟ ਈਸੇ ਖਾਂ ਮੋਗਾ ਦੇ ਵਸਨੀਕ ਸੀ। ਤੇ ਉਹਨਾਂ ਕੋਲੋਂ ਇੱਕ ਬਹੁਤ ਹੀ ਸੋਫਿਸਟੀਕੇਟਿਡ .30 ਵੈਪਨ ਰਿਕਵਰ ਹੋਇਆ। ਇਹ ਜਦੋਂ ਰਿਕਵਰ ਹੋਇਆ ਤੇ ਫਰੀਦਕੋਟ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ FIR number 224 register ਹੋਈ PS ਸਦਰ ਕੋਟਕਪੂਰਾ 'ਚ। ਇਨ ਦੋਨੋਂ ਐਕਿਊਜ਼ਡ ਦੀ ਜਦੋਂ ਇੱਕ ਸਸਟੇਨਡ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹ ਵੈਪਨ ਇਹਨਾਂ ਨੇ ਇੱਕ ਅਰਸ਼ਦੀਪ ਨਾ ਉਰਫ ਵਿੱਕੀ ਨਾਮ ਦੇ ਬੰਦੇ ਕੋਲੋਂ ਪ੍ਰੋਕਿਉਰ ਕੀਤਾ ਹੈ। ਇਹ ਬੰਦਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ। ਤੇ ਫਰੀਦਕੋਟ ਪੁਲਿਸ ਦੀ ਸਾਰੀ ਹੀ ਟੀਮਾਂ ਬਹੁਤ ਮੁਸਤੈਦ ਸੀਗੀ ਤੇ ਪੂਰੇ ਜ਼ਿਲ੍ਹੇ 'ਚ ਹੀ ਅਸੀਂ ਨਾਕਾਬੰਦੀਆਂ ਕੀਤੀਆਂ ਹੋਈਆਂ ਸੀਗੀ। ਤਾਂ ਇੱਕ ਨਾਕਾ SHO Bajakhana ਨੇ ਇੱਥੇ ਲਗਾਇਆ ਹੋਇਆ ਸੀ, ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ। ਇਹ ਖਣੀਆਂ ਤੋਂ ਮੱਲਾ ਜਾਂਦਾ ਹੈ ਇਹ ਰਸਤਾ ਤੇ ਇੱਥੇ ਸੇਮ ਨਾਲੇ ਪੁਲ ਦੇ ਨੇੜੇ ਇਹ ਨਾਕਾ ਲੱਗਿਆ। ਤੇ ਇੱਕ ਸਟ੍ਰਿਕਟ ਚੈਕਿੰਗ ਜਦੋਂ ਹੋ ਰਹੀ ਸੀ ਤਾਂ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਇੱਥੇ ਆਇਆ ਤੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਰਿਟੈਲੀਏਸ਼ਨ 'ਚ ਔਰ ਆਪਣੇ ਸੈਲਫ ਡਿਫੈਂਸ 'ਚ ਔਰ ਉਹਨੂੰ ਰੋਕਣ ਵਾਸਤੇ ਫਾਇਰ ਕੀਤੇ ਔਰ ਉਸ ਬੰਦੇ ਦੀ ਲੱਤ 'ਚ ਉਹ ਫਾਇਰ ਵੱਜੇ। ਉਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਹੈ। ਇਸ ਬੰਦੇ ਦੀ ਪਹਿਚਾਨ ਉਹੀ ਅਰਸ਼ਦੀਪ ਸਿੰਘ ਉਰਫ ਵਿੱਕੀ ਨਾਮ ਸੇ ਇਹਦੀ ਪਹਿਚਾਨ ਹੋਈ ਹੈ। ਦੱਸਣਯੋਗ ਗੱਲ ਇਹ ਹੈ ਕਿ ਕੱਲ ਜਿਹੜੇ ਦੋਨੋਂ ਐਕਿਊਜ਼ਡ ਅਰੈਸਟ ਹੋਏ, ਉਹਨਾਂ ਨੇ ਇਹ ਦੱਸਿਆ ਕਿ ਇਹ ਤਿੰਨੋਂ ਹੀ ਬੰਦੇ ਫਿਰੌਤੀ ਮੰਗਣ ਦੇ ਆਦੀ ਨੇ ਤੇ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਵਿਦੇਸ਼ 'ਚ ਬੈਠਾ ਇੱਕ ਬਦਮਾਸ਼ ਹੈ ਪ੍ਰਭ ਦਾਸੂਵਾਲ, ਉਹਦੇ ਗੈਂਗ ਨੂੰ ਇਹ ਬਿਲੋਂਗ ਕਰਦੇ ਨੇ। ਤੇ ਪੰਜਾਬ ਦੇ ਮਲਟੀਪਲ ਜ਼ਿਲ੍ਹਿਆਂ 'ਚ, ਜਿਵੇਂ ਕਿ ਮੋਗਾ, ਅੰਮ੍ਰਿਤਸਰ ਰੂਰਲ, ਤਰਨਤਾਰਨ, ਇੱਥੇ ਇਹਨਾਂ ਨੇ ਫਿਰੌਤੀਆਂ ਦੀ ਮਲਟੀਪਲ ਕਾਲਸ ਕੀਤੀਆਂ, ਮਲਟੀਪਲ ਐਕਸਟੋਰਸ਼ਨ ਕਾਲਸ ਕਰਦੇ ਹੋਏ ਇਹਨਾਂ ਤੇ ਪਰਚੇ ਵੀ ਰਜਿਸਟਰ ਹੋਏ। ਜਿਹੜਾ ਕੱਲ ਬੰਦਾ ਅਰੈਸਟ ਹੋਇਆ ਬਲਜੀਤ ਕੱਦੂ, ਉਹ ਤੇ 15 ਲੱਖ ਰੁਪਏ ਦੀ ਫਿਰੌਤੀ ਮੰਗਣ ਦਾ ਆਲਰੇਡੀ ਪਰਚਾ ਰਜਿਸਟਰਡ ਹੈ।
ਇਹ ਜਿਹੜਾ ਬੰਦਾ ਅੱਜ ਅਰੈਸਟ ਹੋਇਆ ਹੈ ਅਰਸ਼ਦੀਪ, ਇਹਨੇ ਫਾਇਰਿੰਗ ਦੀ 3 ਸੇ 4 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਹੜੀ ਬਾਹਰ ਬੈਠੇ ਬਦਮਾਸ਼ਾਂ ਦੇ ਇਸ਼ਾਰੇ ਤੇ ਇੱਥੇ ਪੰਜਾਬ 'ਚ ਇਹਨਾਂ ਦੀ ਕਾਲਸ ਆਉਂਦੀ ਹੈ ਤੇ ਆ ਕੇ ਬੰਦਿਆਂ ਨੂੰ ਡਰਾਉਂਦੇ ਹੈ ਤੇ ਉਹਨਾਂ ਦੇ ਗੇਟ ਤੇ ਫਾਇਰਿੰਗ ਕਰਨ ਦੀ ਵੀ ਇਹਦੀ ਸਾਡੇ ਕੋਲ ਇਨਪੁਟ ਸੀਗੀਆਂ, ਜਿਹੜੀ ਇਹਨੇ ਪਹਿਲੇ ਵਾਰਦਾਤਾਂ ਕੀਤੀਆਂ ਹੈ। ਦੱਸਣਯੋਗ ਗੱਲ ਇੱਕ ਇਹ ਵੀ ਹੈ ਕਿ ਇਹਨੇ ਕੱਲ ਯਾਨੀ 14 ਤਾਰੀਖ ਨੂੰ ਵੀ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੋਗਾ ਵਿਖੇ, ਜਿਹੜੀ ਫਰੀਦਕੋਟ ਪੁਲਿਸ ਦੇ ਇੱਕ ਟਾਈਮਲੀ ਐਕਸ਼ਨ ਦੀ ਵਜ੍ਹਾ ਨਾਲ ਇਹ ਮਲਟੀਪਲ ਜਿਹੜੀ ਵਾਰਦਾਤਾਂ ਟਰੇਸ ਵੀ ਹੋਈ ਹੈ। ਇਹ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਫੜਿਆ ਵੀ ਗਿਆ ਤੇ ਅੱਗੇ ਹੋਣ ਵਾਲੀ ਜਿਹੜੀ ਵਾਰਦਾਤਾਂ ਹੈਗੀਆਂ ਉਹ ਵੀ ਪ੍ਰੀਵੈਂਟ ਹੋਈ ਹੈ। ਇਹ ਜਿਹੜਾ ਸਾਡਾ ਐਕਸ਼ਨ ਹੈ ਔਰ ਇਹ ਕੰਪਲੀਟ ਟੀਮ ਵਰਕ ਹੈ, ਇਹ ਦਰਸਾਉਂਦਾ ਹੈ ਕਿ ਫਰੀਦਕੋਟ ਪੁਲਿਸ ਦੇ ਸਾਰੇ ਮੁਲਾਜ਼ਮ, ਭਾਵੇਂ ਉਹ SHOs ਹੈ, ਭਾਵੇਂ CIA incharge ਹੈ, ਭਾਵੇਂ DSPs ਨੇ ਔਰ ਜਿਹੜੇ ਸੀਨੀਅਰ ਆਫੀਸਰਸ ਨੇ, ਸਾਰੇ ਹੀ ਫੀਲਡ ਤੇ ਰਹਿੰਦੇ ਨੇ ਔਰ ਇੱਕ ਕੰਪਲੀਟ ਕੋਆਰਡੀਨੇਸ਼ਨ ਦੇ ਨਾਲ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਹੋ ਰਹੀ ਹੈ। ਇਹ ਪੂਰਾ ਹੀ ਆਪਰੇਸ਼ਨ ਸਾਡੀ DIG range madam Nilambari Jagdale ਉਹਨਾਂ ਦੀ ਡਾਇਰੈਕਸ਼ਨਸ ਹੇਠ ਹੋਇਆ ਹੈ ਔਰ ਉਹਨਾਂ ਨੇ ਇਸ ਪੂਰੇ ਕੇਸ ਨੂੰ ਪਰਸਨਲੀ ਮੋਨੀਟਰ ਕੀਤਾ ਹੈ।
ਕੋਈ ਬੜੇ ਗੈਂਗ ਨਾਲ ਵੀ ਸੰਬੰਧ ਹੋਇਆ?
ਜੀ, ਜਿਵੇਂ ਮੈਂ ਕਿਹਾ, ਜਿਹੜਾ ਬਾਹਰ ਬੈਠਾ ਇਹ ਬਦਮਾਸ਼ ਹੈ, ਇਹਨੂੰ ਮੈਂ ਤੇ ਗੈਂਗਸਟਰ ਕਹਿੰਦੀ ਨਹੀਂ ਹੈ, ਮੈਂ ਤੇ ਇਹਨਾਂ ਨੂੰ ਬਦਮਾਸ਼ ਹੀ ਕਹਿੰਦੀ ਹਾਂ। ਇਹ ਪ੍ਰਭ ਦਾਸੂਵਾਲ ਨਾਮ ਦਾ ਗੈਂਗਸਟਰ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਵਾਰਨਿੰਗ ਦੇਵਾਂਗੇ ਕਿ ਤੁਹਾਡੇ ਜਿਹੜੇ ਵੀ ਇਹ ਗੁਰਗੇ ਹੈ, ਜਿਹੜੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਇੱਥੇ ਵੀ ਕਰਾਂਗੇ ਤੇ ਜਿਹੜੇ ਬਾਹਰ ਬੈਠੇ ਹੈ ਉਹਨਾਂ ਦੀ ਵੀ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਕਾਰਵਾਈ ਹੁੰਦੀ ਹੈ, ਅਸੀਂ ਜਿੱਥੇ ਵੀ ਹੈਗੇ ਅਸੀਂ ਉੱਥੇ ਆ ਕੇ ਤੁਹਾਨੂੰ ਫੜਾਂਗੇ।
ਮੈਡਮ, ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਹਾਂਜੀ, ਇਹਨਾਂ ਤੇ ਪੁਰਾਣੇ ਮੁਕੱਦਮੇ ਦਰਜ ਹੈਗੇ ਔਰ ਬਲਜੀਤ ਕੱਦੂ ਤੇ ਵੀ ਪੁਰਾਣਾ ਮੁਕੱਦਮਾ ਦਰਜ ਹੈ। ਇਹ ਜਿਹੜਾ ਬੰਦਾ ਅੱਜ ਆਇਡੈਂਟੀਫਾਈ ਹੋਇਆ ਹੈ ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਇਹ ਤੇ ਵੀ ਇੱਕ ਪੁਰਾਣਾ ਅੰਮ੍ਰਿਤਸਰ ਰੂਰਲ ਚ ਪਰਚਾ ਦਰਜ ਹੈ।
ਤੇ ਗੋਲੀ ਵਗੈਰਾ ਲੱਗੀ?
ਕੋਈ
ਕਿੰਨੀ ਕਿੰਨੀ ਗੋਲੀਆਂ ਮੈਂ ਚੱਲਣ ਦੀ ਸੰਭਾਵਨਾ ਹੈਗੀ ਇੱਥੇ ਜਿਹੜੀ?
ਜੀ, ਇਹਨੇ ਪੁਲਿਸ ਪਾਰਟੀ ਤੇ ਦੋ ਫਾਇਰ ਕੀਤੇ, ਜਿਹੜਾ ਇੱਕ ਜਿਹੜਾ ਬੈਰੀਕੇਡ ਸੀ ਉਹਦੀ ਵਜ੍ਹਾ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ, ਉਹ ਬੈਰੀਕੇਡ 'ਚ ਵੱਜੇ ਤਾਂ ਪੁਲਿਸ ਨੇ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਾਡੇ ਵੱਲੋਂ ਵੀ ਫਾਇਰਿੰਗ ਹੋਈ, ਜਿਹੜਾ ਇੱਕ ਇਹਨੂੰ ਇਹਦੀ ਲੱਤ 'ਚ ਹਿੱਟ ਹੋਇਆ।
ਮੈਡਮ, ਇਹ ਫਿਰੌਤੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਫਰੀਦਕੋਟ ਏਰੀਆ ਦੇ ਵਿੱਚ ਕਿੰਨੇ ਕੁ ਲੋਕਾਂ ਤੋਂ ਇਹਨਾਂ ਵੱਲੋਂ ਫਿਰੌਤੀ ਜਿਹੜੀ ਮੰਗੀ ਜਾ ਰਹੀ ਸੀ?
ਜੀ, ਫਰੀਦਕੋਟ ਦਾ ਇਹਦੇ ਵਿੱਚ ਹਲੇ ਤੱਕ ਕੋਈ ਵੀ ਇਹਨਾਂ ਨੇ ਨਹੀਂ ਐਡਮਿਟ ਕੀਤਾ ਹੈ। ਇਹਨਾਂ ਨੇ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਨੇ, ਜਿਵੇਂ ਮੋਗਾ, ਅੰਮ੍ਰਿਤਸਰ ਰੂਰਲ, ਤਰਨਤਾਰਨ, ਬਾਕੀ ਜ਼ਿਲ੍ਹਿਆਂ 'ਚ ਇਹਨਾਂ ਨੇ ਪੁਰਾਣੀ ਵਾਰਦਾਤਾਂ ਕੀਤੀਆਂ ਸੀਗੀਆਂ ਔਰ ਇਹ ਅੱਜ ਅਰੈਸਟ ਹੋ ਗਏ, ਤਾਂ ਇਹ ਜਿਹੜੀ ਮਲਟੀਪਲ ਵਾਰਦਾਤਾਂ ਅੱਗੇ ਕਰਨਾ ਚਾਹੁੰਦੇ ਸੀ ਉਹ ਵੀ ਅਸੀਂ ਪ੍ਰੀਵੈਂਟ ਕਰ ਗਏ ਜੀ।
ਫਿਲਹਾਲ ਇਹ ਇਕੱਲਾ ਹੀ ਹੈ?
ਹਾਂਜੀ, ਇਹ ਅੱਜ ਅਰੈਸਟ ਹੋਇਆ, ਇਹਦੇ ਦੋ ਸਾਥੀ ਕੱਲ ਸਾਡੇ ਵੱਲੋਂ ਆਲਰੇਡੀ ਅਰੈਸਟ ਹੋ ਚੁੱਕੇ ਨੇ। ਦੋ ਵੈਪਨਸ ਰਿਕਵਰ ਹੋਏ ਹੈ ਟੋਟਲ, ਇਹਦੇ ਚ ਦੋਨੋਂ ਹੀ ਸੋਫਿਸਟੀਕੇਟਿਡ ਵੈਪਨਸ ਨੇ। ਅੱਜ ਜਿਹੜਾ ਵੈਪਨ ਰਿਕਵਰ ਹੋਇਆ ਉਹ ਜ਼ਿਗਾਨਾ ਵੈਪਨ ਹੈ, ਕੱਲ ਜਿਹੜਾ ਰਿਕਵਰ ਹੋਇਆ ਸੀ ਉਹ .30 ਬੋਰ ਹੈ। ਦੋਨੋਂ ਇੱਕ ਹਾਈਲੀ ਸੋਫਿਸਟੀਕੇਟਿਡ ਵੈਪਨਸ ਨੇ ਜੀ।
ਫਰੀਦਕੋਟ ਤੋਂ ਮੈਂ ਹਰੀਸ਼ ਬਠਲਾ।